ਲਾਈਟ ਵੀ ਬਹੁਤ ਵਧੀਆ ਆ ਰਹੀ ਜੀ, ਮੋਟਰਾਂ ਖੜਦੀਆਂ ਨੇ।
ਲਾਈਟ ਬਹੁਤ ਆਉਂਦੀ ਆ ਜੀ। ਜਿੱਦੇ
ਮੋਟਰਾਂ ਖੜੀਆਂ
ਹਾਂਜੀ।
ਇਹ ਹੁਣ ਤਾਂ ਬੰਦ ਕਰਨ ਨੂੰ ਜਾਂਦਾ ਲਾ, ਚਲਾਉਣ ਨੂੰ ਨਹੀਂ ਜਾਂਦੇ
ਜਿੱਦੇ ਆਪਣੀ ਸਰ ਹੁਣ ਤਾਂ ਹੁਣ ਤਾਂ ਜਨਰੇਟਰ ਲੋਕਾਂ ਲੋਕਾਂ ਨੇ ਵੇਚਤੇ ਜੀ,
ਹੁਣ ਇਹ ਬੰਦ ਕਰਦੇ ਬਾਬਾ ਕਿਤੇ।
ਹੈ।
ਜਨਰੇਟਰ ਲੋਕਾਂ ਨੇ ਵੇਚਤੇ,
ਵਿਆਹ ਕਹਿੰਦੇ ਸੀ, ਕਹਿੰਦੇ ਤੂੜੀ ਵਾਲੇ ਖੜੇ ਨੇ ਤਾਂ।
ਤੂੜੀ ਵਾਲੇ ਖੜੇ ਨੇ ਜਾਂ ਉਹ ਚੱਕਰ ਲੱਗੇ ਨੇ ਭਰੇ ਨਾਲ।
ਇਹ ਪਹਿਲੀ ਵਾਰ ਹੋਇਆ ਜੀ ਜਿਹੜਾ ਵਿੱਚ ਲਾਈਟ ਆ ਰਹੀ ਆ।
ਦੋ ਖੜੇ ਆ, ਉੱਥੇ ਖੜੇ ਦੋ ਹੀ।
ਹਾਂ,
ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵਿੱਚ ਲਾਈਟ ਨਹੀਂ ਆਈ।
ਆਲੂਆਂ ਦੇ ਵਿੱਚ ਕੋਈ ਦਿੱਕਤ ਨਹੀਂ ਸਿਆਲ ਸਾਨੂੰ ਆਉਂਦੀ, ਸਵੇਰੇ ਜਾਣਾ, ਸ਼ਾਮ ਨੂੰ ਘਰ।
ਨਹੀਂ, ਉਹਦਾ ਉਹਦੇ ਵੇਲੇ ਪੌਦ ਵੇਲੇ ਵੀ ਦਿੱਤੀ ਹੈ,
ਮੱਕੀ ਚ ਨਹੀਂ ਜੀ ਆਈ, ਨਹੀਂ ਮੱਕੀ ਦਾ ਬਹੁਤ ਬੁਰਾ ਹਾਲ ਹੁੰਦਾ ਸੀਗਾ।
ਮੱਕੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਜੀ।
ਸਵੇਰੇ ਸ਼ਾਮ ਪਨੀਰੀ ਵੇਲੇ ਵੀ, ਝੋਨੇ ਦੀ ਪਨੀਰੀ ਵੇਲੇ ਵੀ ਦਿੱਤੀ ਹੈ।
ਹਾਂਜੀ ਹਾਂ, ਮੱਕੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਸੀ,
ਹਾਂ ਜੀ,
ਸਾਡੇ ਰਿਸ਼ਤੇਦਾਰ ਰਾਤ ਨੂੰ ਗ੍ਰਿਪ ਕੱਢ ਕੇ ਲਿਆਉਂਦਾ ਜੀ ਮੋਟਰਾਂ ਤੇ।
ਮੱਕੀ ਨੂੰ ਪਾਣੀ ਨਹੀਂ ਸੀ ਪੂਰਾ ਹੁੰਦਾ।
ਉਹ ਕਹਿੰਦਾ ਚੱਲ
ਹੁਣ ਆਉਂਦੀ ਦਿਨ
ਆਪਣਾ ਚੱਲਦਾ
ਹੋਰ ਨਾ ਦੱਬ ਜਵੇ ਜਾਣਗੇ। ਨੇੜੇ ਹੀ ਪਿੰਡ ਆ, ਮੈਂ ਤੂੰ ਕੀ ਕਰਦਾ? ਕਹਿੰਦਾ ਮੈਂ ਗ੍ਰਿਪ ਕੱਢ ਕੇ ਲਾ ਰੋਜ਼ ਰਾਤ ਨੂੰ ਝੋਲੇ 'ਚ। ਮੈਂ ਕੀ ਗੱਲ? ਕਹਿੰਦਾ ਆਪਣੇ ਚੱਲ ਜੇ ਕਿਤੇ ਮੋਟਰ ਵੀ ਲੈ ਨਹੀਂ ਪਾਉਂਦੀ
ਉਹ ਤਾਂ ਡਰਨ ਲੱਗ ਗਏ ਜੀ।
ਹੁਣ ਆਉਂਦੀ ਦਿਨ ਦੇ ਨਾਲ ਜੀ।
ਨਾ
ਪਾਣੀ ਤਾਂ ਪਹਿਲਾਂ ਪਾਣੀ ਤਾਂ ਪਹਿਲਾਂ ਵੀ ਬਹੁਤ ਸੀ, ਪਰ ਇਹ ਵੀ ਪਹਿਲਾਂ ਇੱਧਰ ਉੱਧਰ ਇੱਧਰ ਉੱਧਰ ਦੇਈ ਜਾਂਦੇ।
ਪਾਣੀ ਇਹਨਾਂ ਨੇ ਸਾਂਭਿਆ ਨਹੀਂ
ਨੀਤਾ ਨਹੀਂ ਵਧੀਆ ਸੀਗਾ ਜੀ, ਗੱਲ ਤਾਂ ਨੀਤ ਦਾ ਬੜਾ
ਆਪਾਂ ਨੇ ਆਪਾਂ ਨੇ ਵੰਡ ਲਿਆ ਉਹਨੂੰ, ਕੱਢ ਲਿਆ ਨਹਿਰਾਂ 'ਚ, ਸੂਇਆਂ 'ਚ, ਕੱਸੀਆਂ 'ਚ ਕੱਢ ਲਿਆ।
ਹੋਇਆ। ਹਾਂਜੀ, ਕੱਚੇ ਸੂਇਆਂ 'ਚ ਪਾਣੀ ਰੁਕੀ ਜਾਂਦਾ ਸੀ ਜੀ, ਪਿੱਛੇ ਹੀ ਖਾਲੀ ਹੋ ਜਾਂਦਾ, ਅੱਗੇ ਜਾਂਦਾ ਹੀ ਨਹੀਂ ਸੀਗਾ, ਬੰਦ ਹੀ ਹੋ ਗਏ
ਵੀ ਸੂਏ ਬੰਦ ਹੋ ਗਏ ਸੀਗੇ, ਸੂਏ ਬੰਦ ਹੀ ਹੋ ਗਏ
ਆ ਸੂਆ ਇੱਥੇ ਦਾ ਟਾਲਾ ਕੇ
ਸੀ ਅੱਗੇ।
ਆ ਇੱਥੇ ਉਰੇ ਖਤਮ ਹੋ ਜਾਂਦਾ ਸੀਗਾ ਜੀ।
ਖਤਮ ਹੋ ਜਾਂਦਾ, ਕਿੱਥੇ ਪੈਲ ਕੋ ਮਾਜਰੀ ਉੱਥੇ ਪਹੁੰਚ
ਮਾਜਰੀ ਆ ਉੱਥੇ ਤੱਕ ਪਹੁੰਚਦਾ ਹੁਣ।
ਹੁਣੇ।
ਹੁਣ ਹੁਣ ਮਾਜਰੀ ਨੂੰ ਪਾਣੀ ਲੱਗ ਗਿਆ ਜੀ।
ਪੈਂਤੀ ਸਾਲ ਹੋ ਗਏ ਜੀ ਸਾਡੇ ਖੇਤ, ਅਸੀਂ ਕਦੇ ਪਾਣੀ ਨਹੀਂ ਦੇਖਿਆ, ਪਹਿਲੀ ਵਾਰ ਆਇਆ ਜੀ।
ਦੇਖਿਆ ਸੀਗਾ
ਅੱਛਾ, ਪੈਂਤੀ ਸੌ
ਦੇਖ ਲਓ, ਬਹੁਤ ਸ਼ੁਕਰੀਆ ਜੀ ਤੁਹਾਡਾ।
ਪੈਂਤੀ ਸਾਲ।
ਇੱਕ ਇੱਕ ਪੀੜ੍ਹੀ ਹੋ ਜਾਂਦੀ ਹੈ।
ਹਾਂ, ਇੱਕ ਪੀੜ੍ਹੀ 'ਚ ਦੇਖਿਆ ਨਹੀਂ ਜੀ, ਅਸੀਂ ਦੇਖਿਆ
ਹਾਂਜੀ ਹਾਂਜੀ।
ਕਦੇ ਪਾਣੀ ਨਹੀਂ ਆਇਆ ਜੀ ਉਰੇ,
ਨਹੀਂ ਪਾਣੀ, ਪਹਿਲੀ ਵਾਰ ਲੱਗਿਆ ਪਾਣੀ ਆ ਸੂਏ ਕੱਸੀਆਂ ਦਾ।
ਪਹਿਲੀ ਵਾਰ ਲੱਗਿਆ ਜੀ।
ਸਾਡੇ ਲਗਭਗ ਪਚਵੰਜਾ ਸਾਲ ਬਾਅਦ ਲੱਗਣਾ ਜੀ ਅੱਗੇ।
ਹਾਂ, ਮੈਨੂੰ ਉਮਰ ਸੱਠ ਸਾਲ ਹੋ ਗਈ ਜੀ,
ਗਾਹਾਂ ਗਾਹਾਂ ਹੈ।
ਦੇਖ ਲਓ,
ਹਾਂਜੀ, ਇੱਥੋਂ ਦਸ ਕਿਲੋਮੀਟਰ ਪਚਵੰਜਾ ਸਾਲ ਬਾਅਦ।
ਮੇਰੀ ਉਮਰ ਸੱਠ ਸਾਲ ਦੀ ਵੀ ਨਿਆਣੇ ਨੂੰ ਨਹੀਂ ਦੇਖਿਆ ਮੈਂ ਪਹਿਲਾਂ।
ਅੱਛਾ,
ਕਾਹੀ ਦੇ ਵਿੱਚ ਪਾਣੀ ਆਉਂਦਾ ਹੁੰਦਾ ਸੀਗਾ ਮਾੜਾ ਮੋਟਾ ਜਿਹਾ, ਕਾਹੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਮੈਂ ਨਿਆਣਾ ਸੀਗਾ ਜਦ, ਹੁਣ ਪਤਾ ਲੱਗਿਆ ਵੀ ਸੂਏ ਦਾ ਪਾਣੀ ਵੀ ਹੁੰਦਾ।
ਮਾੜਾ ਮੋਟਾ ਉਹ ਵੀ ਬਸ। ਹੁਣ ਤਾਂ ਸਾਡੇ ਇੱਧਰ ਆਉ ਸਾਰੇ ਅੰਡਰਗਰਾਉਂਡ ਪੈ ਗਿਆ ਜੀ।
ਨਹੀਂ ਹਜੇ ਆਪਾਂ ਬਾਹਠ ਬਾਹਠ ਤਰੇਹਠ ਪਰਸੈਂਟ ਤੇ ਪਹੁੰਚੇ। ਜਦੋਂ ਆਪਾਂ ਸਰਕਾਰ ਬਣੀ ਸੀ ਉਦੋਂ ਇੱਕੀ ਬਾਈ ਤੇ ਸੀ, ਹੁਣ ਬਾਹਠ ਤਰੇਹਠ ਤੇ ਆ ਗਏ। ਜਦੋਂ ਇਹ ਨੱਬੇ ਤੱਕ ਚਲਾ ਗਿਆ ਨਾ ਅਗਲੇ ਸੱਤ ਅੱਠ ਮਹੀਨੇ, ਤਾਂ ਫਿਰ ਤਾਂ ਆ ਆ ਵੀ ਕੋਠੇ ਵੀ ਢਾਉਣੇ ਪੈਣਗੇ ਤੁਹਾਨੂੰ।
ਹਾਂਜੀ, ਕੀ ਕਰਨਾ ਕੀ ਤੁਹਾਡਾ ਦੱਸੀ ਇੱਧਰ ਲੈ ਲਓ ਭਾਈ, ਮੋਟਰਾਂ ਵੀ ਪੱਟ ਕੇ ਅਸੀਂ
ਵੀ ਇਹਦਾ ਕੀ ਕਰਨਾ ਫਾਇਦਾ, ਇੱਟਾਂ ਇੱਟਾਂ ਹੀ ਵੇਚ ਦਿੰਦੇ।
ਇਹ ਸਾਡਾ ਆਪਣਾ ਪਾਣੀ ਹੈ, ਸਾਡਾ ਕੁਦਰਤੀ ਪਾਣੀ
ਮੋਟਰਾਂ ਕੀ ਕਰਾਉਣਾ ਫਿਰ।
ਕੋਈ ਕਿਸੇ ਦਾ ਹੱਕ ਨਹੀਂ ਮਾਰਦੇ, ਆਪਦਾ ਪਾਣੀ ਹਰਿਆਣੇ ਨੂੰ ਜਿੰਨਾ ਜਾਂਦਾ ਉਹਨਾਂ ਨੂੰ ਭੇਜਦੇ ਆ, ਜਿੰਨਾ ਉਹਨਾਂ ਨੂੰ ਸਾਲ ਦਾ
ਹਾਂਜੀ,
ਜਾਂਦਾ ਲੈ।
ਬਣਦਾ ਉਹਨਾਂ ਨੂੰ ਲੈ ਲਓ।
ਥੱਲੇ ਵਾਲੇ ਪਾਣੀ ਦਾ ਲੈਵਲ ਵਧੂਗਾ ਜੀ, ਬਾਕੀ ਸਰਕਾਰਾਂ ਦਾ ਰੌਲੇ ਪਾਈ ਗਏ ਨੇ, ਸੋਚਿਆ ਕਿਸੇ ਨੇ ਹੈ ਨਹੀਂ ਵੀ ਇਹਨੂੰ ਬਚਾਉਣਾ ਕਿਵੇਂ ਆ ਥੱਲੇ ਵਾਲੇ ਪਾਣੀ ਨੂੰ।
ਥੱਲੇ ਸਾਡੇ ਪਿੰਡਾਂ ਵੱਲ ਤਾਂ ਛੇ ਸੌ ਫੁੱਟ ਤੇ ਚਲਾ
ਬਹੁਤ ਹੁੰਦਾ
ਵੀਹ ਵੀਹ ਤੀਹ ਤੀਹ ਮੋਟਰਾਂ
ਗਿਆ, ਛੇ ਸੌ ਫੁੱਟ
ਛੇ ਸੌ
ਪੈ ਗਈਆਂ ਜੀ, ਬਹੁਤ ਨੁਕਸਾਨ ਹੋ ਰਿਹਾ। ਵੀਹ ਤੀਹ ਦਾ ਮੋਟਰਾਂ ਪੈਣ ਲੱਗ ਗਈਆਂ ਚਾਲੀ ਚਾਲੀ।
ਚਾਲੀ ਚਾਲੀ ਦੀ
ਆਮ ਬੰਦੇ ਦੇ ਵੱਸ ਤੋਂ ਬਾਹਰ ਹੋ ਗਿਆ ਕਿ ਛੋਟਾ ਜ਼ਿਮੀਦਾਰ
ਮੋਟਰ ਨਹੀਂ ਲਾ ਸਕਦਾ, ਬੋਰ
ਉਹ ਬੋਰ ਬੋਰ ਲਾਉਣਾ ਬਹੁਤ ਮੁਸ਼ਕਿਲ
ਨਹੀਂ ਲਾ ਸਕਦਾ।
ਕਰਾਉਣਾ ਔਖਾ ਸੀ,
ਉਹ ਜੇ ਕਰ ਵੀ ਲੈਂਦਾ, ਚਾਰ ਸਾਲ ਬਾਅਦ ਫੇਰ ਥੱਲੇ ਕਰੂਗਾ ਕੀ ਉਹ?
ਇਹ ਥੱਲੇ ਚਲੇ ਜਾਂਦੇ।
ਨਾ, ਹੋਰ ਪਾਈਪਾਂ ਪਾਈ ਜਾਓ, ਹੋਰ ਪਾਈ ਜਾਓ, ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ ਜੀ।
ਉਹਨੇ ਖੂਹ ਦੀ ਮਿੱਟੀ ਖੂਹ ਨੂੰ ਲੈ ਜਾਂਦੀ।
ਔਰ ਹੁਣ ਉਹ ਤੱਕ ਜਿਵੇਂ ਪਤਾ ਨਹੀਂ ਕਿਹੜੀ ਪੱਤਣ ਆ ਗਈ ਸੀਗੀ ਵੀ ਗਰਮ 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 ਪਾਣੀ ਆਉਣ ਲੱਗ, ਤੱਤਾ ਪਾਣੀ ਆਉਣ ਲੱਗ।
ਸਾਡੇ ਸਾਰੇ ਬਾਹਰ ਭੱਜ ਪਾਂਡੂ ਆ ਗਿਆ ਸੀ, ਪਾਂਡੂ ਆ ਗਿਆ। ਉਹ ਤੇ ਏਸੀ ਵੀ ਨਹੀਂ ਖੜਦੇ,
ਹਾਂ,
ਚੌਵੀ ਘੰਟੇ ਵਾਲੀ ਲਾਈਟ ਨਹੀਂ ਜੀ ਕਦੇ ਬੰਦ ਹੁੰਦੀ।
ਵੀਹ ਜਾਈ
ਨਾ ਇਨਵਰਟਰ ਨੂੰ ਕੋਈ ਪੁੱਛਦਾ, ਨਾ ਜਨਰੇਟਰ ਨੂੰ ਕੋਈ ਪੁੱਛਦਾ।
ਇਨਵਰਟਰ ਨੂੰ ਜਨਰੇਟਰ ਪੁਰਾਣੇ ਜਨਰੇਟਰ ਬੰਦ
ਸਭ ਤੋਂ
ਇਹ ਖਤਮ ਕਰ
ਨਹੀਂ, ਉਹੀ ਚੱਲੀ ਜਾਂਦੇ ਸੀ।
ਵੱਡੀ ਗੱਲ ਹੈ ਜੀ, ਹੋਰ ਕਿਸੇ ਨੂੰ ਮਿਲੇ ਨਹੀਂ ਆਉਂਦਾ, ਕਿਸੇ ਨੂੰ ਮਿਲੇ
ਉਹ ਕਹਿੰਦਾ
ਨਾਲ ਮੁਫਤ ਇੱਕ ਇਹ ਪਹਿਲੀ ਗੱਲ
ਨਹੀਂ ਆਉਂਦਾ। ਵੇਲੇ ਵਾਲੀ ਅਸੀਂ ਲਾ ਕੇ ਦੇ ਕਿਸੇ ਨੂੰ ਮਿਲੇ ਨਹੀਂ ਆਉਂਦਾ।
ਉਹ ਕਹਿੰਦਾ ਇੱਕ
ਨਾ ਕੋਲਾ ਮੁੱਕਿਆ
ਛੇ ਸੌ ਯੂਨਿਟ ਪੂਰੀ ਨਹੀਂ ਹੁੰਦੀ।
ਹਾਂ, ਵਿਲੇ ਨਹੀਂ ਹੁੰਦਾ ਜੀ।
ਸੀਐਮ ਸਾਹਿਬ, ਨਾ ਤਾਂ ਕੋਲਾ ਮੁੱਕਿਆ ਕਦੇ, ਨਾ ਕਦੇ ਕੋਈ ਕੱਟ ਲੱਗਿਆ, ਨਾ ਕਦੇ ਉਹ ਖੜ ਗਿਆ ਜੀ, ਉਹ ਖੜ ਗਿਆ। ਤਿੰਨ ਸਾਲ ਹੋ ਗਏ ਇਸ ਤਰ੍ਹਾਂ ਦੇਖ।
ਤਿੰਨ ਸਾਲ ਹੋ ਗਏ।
ਲੇਬਰ ਬਹੁਤ ਸੌਖੀ ਹੋ ਗਈ ਸਾਨੂੰ ਜੀ ਉਹਦੇ ਨਾਲ।
ਬਿਜਲੀ ਬੜੀ ਵਧੀਆ ਆ
ਲੇਬਰ ਦਾ ਬੜਾ ਫਰਕ ਪਿਆ ਜੀ।
ਹਾਂ, ਪੈਂਦਾ ਉਹਦੇ ਉਹਦੇ ਨਾਲ ਹੁਣ ਨਾ ਉਹਦੇ ਵੇਲੇ ਮੰਡੀਆਂ ਵੇਲੇ ਵੀ ਫਰਕ ਪਊਗਾ, ਕਿਉਂਕਿ ਇਹ ਇਹ ਆਊਗੀ ਹੁਣ ਪੰਦਰਾਂ ਸਤੰਬਰ ਜਾਂ ਵੀਹ ਸਤੰਬਰ ਨੂੰ।
ਲੇਬਰ ਦਾ ਸਰ ਬਹੁਤ ਸੌਖਾ ਹੋ ਗਿਆ। ਲੇਬਰ ਹੀ ਵਿਹਲੀ ਰਹੀ ਹੈ। ਹਾਂਜੀ,
ਪਹਿਲਾਂ ਆਉਂਦੀ ਸੀਗੀ ਇਹ ਪੰਜ ਸੱਤ ਅਕਤੂਬਰ ਨੂੰ, ਉਦੋਂ ਤੱਕ ਮੌਸਮ 'ਚ ਨਾ ਤਰੇਲ ਆ ਜਾਂਦੀ ਹੈ, ਤਰੇਲ ਪੈਣ ਲੱਗ ਜਾਂਦੀ।
ਪਹਿਲੀ ਅਕਤੂਬਰ ਨੂੰ ਜਾ ਕੇ
ਨਵੀਂ ਵੱਧ ਜਾਂਦੀ ਹੈ ਜੀ।
ਤੇ ਫਿਰ ਉੱਥੇ ਆ ਕੇ ਪੰਗਾ ਪੈ
ਉੱਥੇ ਮੰਡੀ ਜਾਂਦੇ ਆ, ਉਹ ਜੋ ਤਰੇਲ ਵਾਲਾ ਲਾਉਂਦੇ
ਮੋਚਰ ਵੱਜ ਜਾਂਦਾ,
ਉਹ ਕੋਈ ਪੰਗਾ ਹੀ ਫਿਰ।
ਨੇ, ਨਮੀ ਵਾਲਾ ਮੀਟਰ ਲਾਉਂਦੇ ਨੇ, ਉਹ
ਉਹ ਚ ਆ ਜਾਂਦੀ ਹੈ ਜੀ।
ਮੋਚਰ ਵੱਜ ਜਾਂਦਾ ਜੀ ਉਹ ਫਿਰ।
ਮੋਇਸਚਰ ਵਾ ਜਾਂਦਾ, ਫਿਰ ਉਹ ਪੰਗੇ ਸੌ ਨਖਰੇ ਕਰਦੇ ਆ। ਤੇ ਹੁਣ ਇਹ ਆਊਗੀ ਸੁੱਕ ਪੱਕੇ ਚ,
ਹਾਂਜੀ
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਆ ਲੈਣੀ ਆਏ ਜੀ।
ਤੇ
ਆਲੂ ਔਰ ਕਣਕ ਲਈ ਵੀ ਪਹਿਲਾਂ ਹੋ ਜਾਊਗਾ ਥੋੜਾ ਪੰਗਾ।
ਨਹੀਂ ਪੰਦਰਾਂ ਵੀਹ, ਦੇਖੋ ਪਹਿਲਾਂ ਕੀ ਹੁੰਦਾ ਸੀ, ਵੀਹ ਪੰਜ ਸੱਤ ਤਰੀਕ ਤੱਕ ਆਈ, ਕਰਦੇ ਕਰਾਉਂਦੇ ਵੀਹ ਤਰੀਕ ਤੱਕ ਪਰਾਲੀ ਦਾ ਇੱਧਰ ਉੱਧਰ ਕੀਤਾ ਕੁਛ ਵੀ, ਤੇ ਦਸ ਦਿਨਾਂ ਦੇ ਵਿੱਚ ਵਿੱਚ ਬੀਜਣੀ ਹੈ।
ਹਾਂਜੀ,
ਹਾਂਜੀ ਹਾਂਜੀ,
ਹਾਂਜੀ,
ਹੁਣ ਇਹਨੂੰ ਟਾਈਮ ਤਾਂ ਮਿਲੂਗਾ ਨਾ, ਡੇਢ ਮਹੀਨਾ
ਟਾਈਮ ਖੁੱਲ੍ਹਾ ਰਹਿ ਜਾਂਦਾ, ਟਾਈਮ ਮਿਲੂ,
ਉਹ ਪੰਦਰਾਂ ਦਿਨ ਦਾ
ਮਿਲ ਜੂਗਾ।
ਖੇਤ ਨੂੰ ਰੌਣੀਆਂ ਕਰਨੀਆਂ
ਬਹੁਤ ਫਰਕ
ਹਾਂਜੀ ਹਾਂਜੀ ਹਾਂਜੀ।
ਪੈਣਗੀਆਂ, ਸੌਖਾ ਹੋ ਜਾਊਗਾ ਜੀ।
ਹਾਂਜੀ,
ਰੌਣੀ ਕਰਕੇ ਬੱਤਰ ਨਾਲ ਕਣਕ ਵਧੀਆ ਬੀਜੀ ਜਾਊਗੀ ਜੀ।
ਡੇਢ ਮਹੀਨਾ ਥੋੜਾ ਬੇਲੀ ਛੱਡੀਏ ਲਾ ਕੇ, ਥੋੜਾ ਉਹ ਚ ਤੱਤ ਆਉਣਗੇ,
ਥੋੜਾ ਜਾਨ ਬਣਦੀ ਹੈ, ਹਾਂਜੀ।
ਤਾਕਤ ਬਣਦੀ ਹੈ ਜੀ।
ਥੋੜਾ ਤਾਕਤ ਬਣਦੀ, ਨਹੀਂ ਤਾਂ ਦਸ ਦਿਨਾਂ ਬਾਅਦ ਫੇਰ ਬੀਜ ਦੋ।
ਹਾਂਜੀ ਹਾਂਜੀ।
ਜਦ ਰਾਤ ਨੂੰ ਵਾਹੀ ਜੀ ਖੇਤ ਦੂਰ ਪਲਟ ਦਿੰਦੇ ਸੀਗੇ ਲੋਕੀ, ਤਾਂ ਟਾਈਮ ਨਹੀਂ ਸੀਗਾ ਜੀ।
ਹਾਂ,
ਨਹੀਂ,
ਸੱਤ ਪੜਤੀ ਦਾ ਹੀ ਕੰਮ ਹੁੰਦਾ ਸੀਗਾ।
ਪੂਰਾ ਪੂਰਾ ਹੁੰਦਾ ਜੀ।
ਨਾਲੇ ਆ ਪਾਣੀ ਜਿਹੜਾ ਨਾ ਇਹ ਇਹ ਮਿੱਟੀ ਹੈ ਇਹ ਚ ਨਾਲ
ਹਾਂਜੀ ਹਾਂਜੀ,
ਇਹ ਖਾਦ ਬਹੁਤ ਹੁੰਦੀ ਹੈ
ਇਹ ਤਾਂ
ਹੈ।
ਜੀ, ਖਾਦ ਬਹੁਤ ਹੁੰਦੀ ਹੈ ਜੀ, ਖਾਦ
ਬਹੁਤ ਤੱਤ ਆਉਂਦੇ ਨੇ ਜੀ,
ਹਾਂ, ਇਹ ਤਾਂ ਤੱਤ ਬਹੁਤ ਨੇ,
ਬਹੁਤ ਹੁੰਦੀ, ਤੱਤ ਬਹੁਤ ਹੁੰਦੀ।
ਤੱਤ ਬਹੁਤ ਆਉਂਦੇ ਨੇ ਜੀ। ਇਹ
ਜੜੀਆਂ ਬੂਟੀਆਂ ਦਾ ਪਾਣੀ ਆਉਂਦਾ ਜੀ ਉੱਥੇ।
ਤਾਹਾਂ ਤੋਂ ਆਉਂਦੇ ਨੇ
ਜੜੀਆਂ ਬੂਟੀਆਂ ਦਾ ਪਾਣੀ ਸਾਰਾ
ਹਾਂਜੀ ਹਾਂਜੀ,
ਆ ਸਾਡਾ ਪਾਣੀ ਬਚੂਗਾ ਜਿਹੜਾ ਅਸੀਂ ਵਿੱਚੋਂ ਕੱਢਦੇ ਆ ਦੋ ਸੌ ਫੁੱਟ
ਤਾਂ ਹੀ ਪਹਿਲਾਂ ਸਿਆਣੇ ਕਹਿੰਦੇ ਹੁੰਦੇ ਵੀ ਗੰਗਾ ਦਾ ਪਾ ਦੋ ਮੂੰਹ 'ਚ ਪਾਣੀ, ਗਲਤ ਹੈ ਸੀ ਕਿ ਜੜੀਆਂ ਬੂਟੀਆਂ ਆਉਂਦੀ ਗੰਗਾ 'ਚ, ਉਹੀ ਪਾਣੀ ਹੈ ਜੀ, ਜੜੀਆਂ ਬੂਟੀਆਂ ਦਾ ਪਾਣੀ ਆਉਂਦਾ,
ਗੰਗਾ ਦੀ ਜਾਣੀ।
ਫਸਲ ਨੂੰ ਤਾਕਤ ਮਿਲਦੀ ਹੈ, ਖੇਤਾਂ ਨੂੰ ਤਾਕਤ ਮਿਲਦੀ ਹੈ ਜੀ ਇਹਦੇ ਨਾਲ।
ਨਹੀਂ, ਝਾੜ ਵਧੂਗਾ, ਦੇਖਿਓ ਜੀ।
ਠੰਡਾ ਪਾਣੀ ਹੈ।
ਝਾੜ ਵਧੂਗਾ ਜੀ ਇਹਦੇ ਨਾਲ।
ਵਿਹਲੇ ਸੀਗੇ, ਬੇਰੁਜ਼ਗਾਰ ਸੀਗੇ, ਉਹ ਕਿੰਨੀਆਂ ਤਾਂ ਕਿੰਨੇ ਲੱਖ ਤਾਂ ਨੌਕਰੀ ਮਿਲ ਗਈ ਬੱਚਿਆਂ ਨੂੰ।
ਪਚਵੰਜਾ ਹਜ਼ਾਰ ਸਰਕਾਰੀ
ਆਪ ਦੇਖੋ ਫਿਰ ਪਹਿਲਾਂ
ਪਚਵੰਜਾ ਹਜ਼ਾਰ ਮੈਰਿਟ ਦੇ ਆਧਾਰ
ਮੇਰੀ ਵੀ ਮੈਰਿਟ ਤੇ ਆ, ਕੋਈ ਇਹ ਵੀ
ਮੈਰਿਟ,
ਤੇ ਆ,
ਨਹੀਂ ਕਹਿ ਸਕਦਾ ਵੀ ਸਾਨੂੰ
ਇੱਕ ਰੁਪਈਆ ਨਹੀਂ, ਇੱਕ ਘਰ 'ਚ ਦੋ ਦੋ ਤਿੰਨ ਤਿੰਨ ਵੀ ਮਿਲੀ
ਕੋਈ ਸਿਫਾਰਸ਼ ਨਹੀਂ, ਕੋਈ ਕੁਝ ਨਹੀਂ।
ਸਾਡੇ ਤੇ ਪਿੰਡ ਪਿੰਡ ਤਿੰਨ ਚਾਰ ਮਿਲ ਗਿਆ, ਕਈ ਸਾਲਾਂ ਬਾਅਦ ਮਿਲ ਜਾਂਦੇ ਇਹ।
ਜਾਂਦੇ, ਕੋਈ ਪੈਸਾ ਨਹੀਂ। ਹਾਂਜੀ, ਕੋਈ ਪੈਸਾ ਨਹੀਂ ਲੱਗਦਾ ਜੀ, ਕੋਈ ਕੋਈ ਸਿਫਾਰਿਸ਼ ਨਹੀਂ ਚੱਲਦੀ। ਨੰਬਰ ਲਓ, ਜਿਹਦੇ ਨੰਬਰ ਇੱਕ ਨੰਬਰ ਵੀ ਵੱਧ ਹੈ ਤਾਂ ਉਹਨੂੰ ਨੌਕਰੀ ਮਿਲੂ। ਕੋਈ ਕਈਆਂ ਨੇ ਦੋ ਦੋ ਤਿੰਨ ਤਿੰਨ ਲੈ ਲਈਆਂ, ਕਲਰਕ ਲੱਗ ਗਿਆ ਪਹਿਲਾਂ, ਕਲਰਕ ਲੱਗ ਕੇ ਪੜ੍ਹ ਲਿਆ, ਪਟਵਾਰੀ ਬਣ ਗਿਆ, ਪਟਵਾਰੀ ਬਣ ਕੇ ਪੜ੍ਹ ਲਿਆ, ਐਸਡੀਓ ਲੱਗ ਗਿਆ, ਤਿੰਨ ਤਿੰਨ ਨੌਕਰੀ।
ਉਹ ਤਾਂ ਉਹਦੀ ਮਿਹਨਤ।
ਉਹ ਅੱਗੇ ਕਰੀ ਜਾਵੇ, ਚਾਹੇ ਉਹ ਡੀਸੀ ਲੱਗ ਜਾਏ, ਸਾਨੂੰ ਕੀ ਪ੍ਰੋਬਲਮ।
ਇੱਥੇ ਇੱਕ ਫਾਰਮਾਸਿਸਟ ਫਾਰਮਾਸਿਸਟ ਕੁੜੀ ਹੈ ਭਾਦਲੇ ਦੀ ਮਾਨੂੰ ਪਰ, ਉਹਨੇ ਉਹ ਟੈਸਟ ਪਾਸ ਕਰਿਆ ਤੁਹਾਡੀ ਯੂਨੀਵਰਸਿਟੀ ਹੈ ਜਿਹੜੀ
ਬਿਲਕੁਲ ਜੀ, ਉਹਦੀ ਮਿਹਨਤ ਹੈ।
ਪੀਏ ਹਾਂ,
ਫਰੀਦਕੋਟ, ਉਹਦੇ ਵਿੱਚ ਉਹਦਾ ਮੈਰਿਟ ਚੌਥਾ ਨੰਬਰ ਹੈ। ਆਮ ਘਰ ਦੀ ਕੁੜੀ ਹੈ ਜਮੇ।
ਬਾਬਾ ਫਰੀਦ
ਹਾਂ, ਬਾਬਾ ਫਰੀਦ।
ਬਾਬਾ ਫਰੀਦ ਯੂਨੀਵਰਸਿਟੀ
ਉਹਦੀ ਉਹਦੀ ਸਿਲੈਕਸ਼ਨ ਹੋ ਗਈ, ਇੱਕ ਦੋ ਦਿਨ ਨੂੰ ਆਰਡਰ ਆ ਜਾਏ।
ਆ ਜਾਣਗੇ।
ਮੇਰੇ ਦੋਸਤ ਦੀ ਕੁੜੀ।
ਅੱਛਾ ਜੀ। ਨਹੀਂ, ਬੱਚੇ ਪਤਾ ਗਿਆ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਦੇ? ਹੁਣ ਇੱਥੇ ਡਿਗਰੀਆਂ ਲੈ ਕੇ ਉੱਥੇ ਜਾ ਕੇ ਦਿਹਾੜੀਆਂ ਕਰਦੇ,
ਦਿਹਾੜੀ ਵੀ ਨਹੀਂ ਮਿਲਦੀ ਹੁਣ ਤਾਂ ਜੀ।
ਉੱਥੇ ਵੀ ਨਹੀਂ ਦਿਹਾੜੀ ਮਿਲਦੀ
ਉਹ ਤਾਂ
ਉੱਥੇ ਵੀ ਨਹੀਂ ਮਿਲਦਾ ਜੀ।
ਹੁਣ।
ਮੈਂ ਉੱਥੇ ਰਹਿੰਦਾ, ਤੁਹਾਨੂੰ ਜਾ ਕੇ ਜੀ ਬਲੂ ਹੰਟਰ ਮੈਂ ਵੀ ਰਹਿੰਦਾ,
ਬਹੁਤ ਬੁਰਾ ਹਾਲ ਹੈ ਜੀ ਹੁਣ।
ਜੀ ਜੀ,
ਤੁਸੀਂ ਉੱਥੇ ਗਏ ਸੀ ਕੋਈ ਸਾਡੇ ਕੋਲ ਹੀ ਉਹ ਬਲੂ ਹੰਟਰ ਹੈ, ਉਹ ਘਰ ਦੇ ਮੇਰੇ ਨਾਲ ਹੀ ਘਰ ਹੈ ਅਕਬਾਲ ਦਾ।
ਇੰਗਲੈਂਡ ਇੰਗਲੈਂਡ ਚ, ਇੰਗਲੈਂਡ ਇਕਬਾਲ ਦਾ, ਇਕਬਾਲ ਦੇ ਘਰੇ
ਮੈਂ ਵੀ ਇੱਥੇ ਫੈਕਟਰੀ ਲਾਉਣ ਲੱਗਿਆ, ਛੱਡ ਆਇਆ ਸੀ।
ਅੱਛਾ ਜੀ, ਲਾਓ ਲਾਓ, ਵਧੀਆ ਕੰਮ ਦਿਓ ਲੋਕਾਂ ਨੂੰ, Punjab ਦੇ ਮੁੰਡੇ ਕੁੜੀਆਂ ਰੱਖੋ।
ਹਾਂ, ਇਹ ਨਾ ਮਿਹਰਬਾਨੀ ਤੁਹਾਡੇ ਪਿਆਰ ਤੋਂ।
ਅੱਛਾ, ਨਹੀਂ ਨਹੀਂ ਨਹੀਂ, ਸਾਰੀਆਂ ਪਰਮਿਸ਼ਨ ਪੁੱਛਣਾ, ਕੋਈ ਪੰਗਾ ਹੋ।
ਪਰਮਿਸ਼ਨ ਬਲ ਲੈਣੀ ਹੈ ਬਸ, ਉਹ ਤਾਂ ਸਭ ਕੁਝ ਸਹੀ ਲਾ।
ਹਾਂ, ਦੇ ਦਾਂਗੇ, ਦੇ ਦਾਂਗੇ, ਕੋਈ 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 ਟਾਈਮ ਨਹੀਂ ਲੱਗਣਾ, ਕੋਈ ਰਿਸ਼ਵਤ ਨਹੀਂ ਮੰਗਦਾ, ਕੋਈ ਕੁਛ ਨਹੀਂ। ਕੰਮ ਬਸ ਸਾਡਾ ਲਾਲਚ ਇੰਨੀ ਹੈ, ਸਾਡੇ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ ਬਸ, ਉਹਨੇ ਹੀ ਨਸ਼ੇ ਤੋਂ ਬਚ ਜਾਣਗੇ।
ਹੂੰ ਨਹੀਂ ਦੇਵਾਂਗੇ। ਸਾਡੇ ਪੰਜ ਸੌ ਬੰਦਾ ਕੰਮ ਕਰੂਗਾ। ਮੈਂ ਬਹੁਤ ਵੱਡੀ ਫੈਕਟਰੀ ਲਾਈ ਹੈ।
ਪੰਜ ਸੌ ਤੋਂ ਬਹੁਤ ਹੋ, ਬਹੁਤ, ਦੋ ਸੌ ਪਿੰਡ, ਦੋ ਪਿੰਡਾਂ ਦੀ ਸ- ਮਤਲਬ ਨੌਜਵਾਨ ਮੁੰਡੇ ਕੁੜੀਆਂ ਹੋ ਜਾਣਗੇ।
ਬਹੁਤ ਹੈ।
ਬੱਚੇ ਨਸ਼ੇ ਤੋਂ ਰਹਿਤ ਹੋ ਜਾਂਦਾ, ਕੰਮ ਮਿਲ ਜਾਂਦਾ, ਬੰਦਾ ਧਿਆਨ ਨਹੀਂ ਜਾਂਦਾ
ਹਾਂ।
ਕੰਮ ਮਿਲ ਗਿਆ ਜੀ,
ਇੱਧਰ
ਉਹ ਜਿਹੜੀ
ਧਿਆਨ ਹੋ ਜਾਂਦਾ।
ਧਿਆਨ ਨਹੀਂ ਜਾਂਦਾ ਜੀ ਉਹਨਾਂ ਦਾ।
ਕੰਮ ਤੇ ਲਾਉਣੇ ਪੈਣਗੇ ਜੀ। ਵਿਹਲਾ ਮਨ ਸ਼ੈਤਾਨੀ ਦਾ ਘਰ, ਉਹੀ ਗੱਲ ਹੈ। ਵਿਹਲੇ ਵਿਹਲੇ ਫਿਰ ਨਾ ਅਹ, ਯਾਰੀ ਦੋਸਤੀ ਦਾ ਸਹੁੰ ਪਵਾਤੀ, ਕਦੇ ਕਿਤੇ ਕਦੇ ਕੁਛ ਕਰਾ ਕੇ ਐਂ ਲਾ ਲੈਂਦੇ ਨੇ। ਇੱਕ ਵਾਰੀ ਜਦੋਂ ਲੱਗ ਗਿਆ ਫਿਰ ਨਿਕਲਣਾ ਮੁਸ਼ਕਲ ਹੋ ਜਾਂਦਾ।
ਤੇ ਮੁੜ ਕੇ ਪਿੱਛੇ ਮੁੜਦੇ।